ਬੜੇ ਬੈਗ ਚੱਕ ਬਸ। ਸਲੀਕੇਦਾਰ ਬੱਚਿਆਂ ਨੇ ਕਮਰਾ ਬੜਾ ਸਲੀਕੇ ਨਾਲ ਸਜਾ ਕੇ ਰੱਖਿਆ। ਸਮਾਨ ਨੂੰ ਬਹੁਤ ਤਰੀਕੇ ਨਾਲ ਸਾਂਭਦੇ ਆ ਇਹ। ਆਹ ਦੇਖੋ ਕਿੰਨੇ ਤਰੀਕੇ ਨਾਲ ਸਮਾਨ ਸਾਂਭਿਆ ਪਿਆ। ਤੇ ਇਹ ਹੈਗਾ ਹੋਟਲ ਪਰਬਤਾਂ ਚ। ਹੋਟਲ ਦਾ ਮਾਲਕ ਬਹੁਤ ਵਧੀਆ। ਨੰਬਰ ਲੈ ਲਿਆ, ਮਹਿੰਦਰ ਸਿੰਘ, ਨੰਬਰ ਪਾ ਦਾਂਗੇ, ਕਿਸੇ ਨੇ ਆਣਾ ਤੇ ਬਾਈ ਕੰਟੈਕਟ ਕਰ ਸਕਦਾ। ਇਹ ਹੈਗਾ ਆਲੇ ਦੁਆਲੇ ਦਾ ਝਾਕਾ ਬਾਕਾ, ਲਓ ਨਜ਼ਾਰੇ। ਇਹ ਸੜਕ ਹੈ, ਆਹ ਖੜਾ ਆਪਣਾ ਮੋਟਰਸਾਈਕਲ। ਇਧਰੋਂ ਰਾਤੀ ਆਏ ਸੀਗੇ, ਇੱਧਰ ਨੂੰ ਆਪਾਂ ਜਾਣਾ ਚਮੋਲੀ ਵੱਲ ਨੂੰ। ਤੇ ਚਲੋ ਹੁਣ ਹੋ ਗਈ ਤਿਆਰੀਆਂ ਤੇ ਚੱਲਦੇ ਆਂ ਚਮੋਲੀ ਵੱਲ ਨੂੰ। ਕਰਦੀ ਆ ਵੀਰੇ, ਬੜੇ ਬੈਗ ਚੱਕ ਬਸ। ਹੋ ਗਏ ਨਾ ਗੰਦੇ ਰਾਂਝਾ ਦੇ ਕੁੱਤੇ।
ਬਈ ਆਪਾਂ ਤਾਂ ਚੱਲ ਵੀ ਰਹੇ ਨਾ, ਤੇਰਾ ਬੈਗ।
ਇਹ ਸੌਦਾ ਬਹੁਤ ਜ਼ਰੂਰੀ ਹੈ ਉਹਦੇ ਵਾਸਤੇ ਨਾ, ਚੈਨ ਵਾਸਤੇ। ਜਦੋਂ ਆਪਾਂ ਇਸ ਤਰ੍ਹਾਂ ਕਿਤੇ ਟੂਰਾਂ ਤੇ ਜਾਂਦੇ ਆ ਤੇ ਇਹ ਬਹੁਤ ਜ਼ਰੂਰੀ ਹੁੰਦਾ। ਇਹ ਕਿਸੇ ਵੀ ਬ੍ਰਾਂਡ ਦਾ ਲੈ ਸਕਦੇ ਤੁਸੀਂ, ਮੋਟਲ ਦਾ ਲੈ ਸਕਦੇ ਹੋ, ਡਾਇਮੰਡ ਦਾ ਲੈ ਸਕਦੇ ਹੋ। ਇਹ ਸਾਡੇ ਕੋਲੇ ਡਾਇਮੰਡ ਦਾ ਆ। ਤੇ ਆਪਾਂ ਤੇਲ ਨਹੀਂ ਚੈਨ ਤੇ ਯੂਜ਼ ਕਰਦੇ, ਆਪਾਂ ਇਹ ਚੀਜ਼ ਯੂਜ਼ ਕਰਦੇ ਆ। ਤੇ ਕੁਛ ਜ਼ਿਆਦਾ ਮਹਿੰਗਾ ਨਹੀਂ, ਇਹ ਡੇਢ ਸੌ ਰੁਪਏ ਦਾ ਸੌਦਾ ਤੇ ਬਹੁਤ ਟਾਈਮ ਚੱਲ ਜਾਂਦਾ। ਇਹਨੂੰ ਚੈਨ ਦੇ ਆਪਾਂ ਅੰਦਰਲੇ ਪਾਸੇ ਸਪਰੇਅ ਕਰਦੇ ਹੁੰਦੇ ਆ।
ਹਲਕੀ ਹਲਕੀ ਕਣੀਆਂ ਪੈਣੀ ਸ਼ੁਰੂ ਹੋ ਗਈਆਂ ਜੀ।
ਹੈਂ,
ਹਲਕੀ ਹਲਕੀ ਬੂੰਦਾਂ ਵੀ ਗਿਰੀ ਹੈ।
ਉਹ ਤਾਂ ਉਸ ਜੀ ਹੈ ਬਾਈ, ਉਰਾ ਗਿਰਤੀ ਰਹਾ, ਐਸੀ ਬਾਤ ਨਹੀਂ ਕਰੇ ਕਰਦੇ ਹੈ।
ਚਲੋ ਠੀਕ ਹੈ ਜੀ, ਮਨ ਲੈ ਲੈਣਾ।
ਅਮਨ ਹੈਲਪ ਕਰਨੀ ਪੜੇਗੀ ਬਾਈ।
ਹਾਂਜੀ ਬਿਲਕੁਲ।
ਤੇ ਇੱਕ ਚੀਜ਼ ਇਹ ਐਡ ਔਨ, ਇਹ ਪੈਟਰੋਲ 'ਚ ਪੈਂਦੀ ਆ, ਇਹਦੇ ਤੇ ਨਾ ਐਮ ਐਲ ਬਣੇ ਹੁੰਦੇ ਆ, ਤੇ ਇੱਕ ਲੀਟਰ ਪੈਟਰੋਲ 'ਚ ਆਪਾਂ ਇੱਕ ਐਮ ਐਲ ਪਾਣਾ ਹੁੰਦਾ, ਤੇ ਇਹਦੇ ਤੇ ਇਹ ਦਸ ਐਮ ਐਲ, ਇਦਾਂ ਦਸ ਐਮ ਐਲ ਦੀ ਮਾਰਕਿੰਗ ਮਿਲਦੀ ਆ, ਕਿਉਂਕਿ ਪੈਟਰੋਲ ਨਾ ਖੁਸ਼ਕ ਹੁੰਦਾ ਤੇ ਜ਼ਿਆਦਾ ਮਹਿੰਗਾ ਵੀ ਨਹੀਂ ਹੈਗਾ ਸੌਦਾ, ਦੋ ਸੌ ਦਸ ਦਾ ਇਹ ਸੌ ਲੀਟਰ ਪੈਟਰੋਲ 'ਚ ਪੈਂਦਾ। ਤੇ ਇਹ ਚੀਜ਼ਾਂ ਜਦੋਂ ਟੂਰ ਤੇ ਤੁਸੀਂ ਜਾਂਦੇ ਹੋ ਮੋਟਰਸਾਈਕਲ ਲੈ ਕੇ ਜਾਂ ਗੱਡੀ ਲੈ ਕੇ, ਇਹ ਚੀਜ਼ਾਂ ਯਾਦ ਰੱਖਣ ਯੋਗ ਹੈਗੀਆਂ, ਜ਼ਿਆਦਾ ਮਹਿੰਗੀਆਂ ਵੀ ਨਹੀਂ ਹੈ, ਫਰਕ ਬਹੁਤ ਆ।
ਪੈਟਰੋਲ ਪੰਪ ਤੇ ਮਿਲਾ ਜੀ।
ਹਾਂ, ਤੇ ਇਹ ਪੈਟਰੋਲ ਪੰਪ ਤੇ ਮਿਲਦੀ ਆ, ਤੇ ਅਮਨ ਇਹਨੂੰ ਚੰਡੀਗੜ੍ਹ ਤੋਂ ਲੈ ਕੇ ਆਇਆ ਸੀਗਾ। ਤੇ ਦੂਜਾ, ਜਦੋਂ ਵੀ ਤੁਸੀਂ ਮੋਟਰਸਾਈਕਲ ਲੈ ਕੇ ਜਾਣਾ ਸਵੇਰੇ, ਜਦੋਂ ਸਾਰੀ ਰਾਤ ਦਾ ਖੜਾ ਹੋਇਆ ਜ਼ੋਰ ਮਾਰ ਕੇ, ਤੇ ਪੰਜ ਦਸ ਮਿੰਟ ਤੁਸੀਂ ਸਿਰਫ ਨਾਰਮਲ ਆਈਡਲ ਤੇ ਸਟਾਰਟ ਕਰਕੇ ਛੱਡ ਦੇਣਾ, ਜਿਹਦੇ ਕਾਰਨ ਜਿਹੜਾ ਤੇਲ ਤੂਲ ਆ ਉਹ ਸਾਰਾ ਇੰਜਣ 'ਚ ਘੁੰਮ ਜਾਂਦਾ, ਜਿਹਨੂੰ ਆਪਾਂ ਕੋਲਡ ਸਟਾਰਟ ਕਹਿੰਦੇ ਆ। ਇਹ ਜ਼ਰੂਰੀ ਹੁੰਦਾ। ਇਹ ਤੋਂ ਬਾਅਦ ਬਸ ਫਿਰ ਤਿਆਰੀਆਂ। ਚਲਾਂ ਜੀ, ਚਲੋ ਫਿਰ।
ਚਲੋ।
ਸਵੇਰ ਦੀ ਸਤਿ ਸ੍ਰੀ ਅਕਾਲ ਹੋ ਰਹੀ ਆ ਚਮੋਲੀ ਤੋਂ ਦਸ ਕਿਲੋਮੀਟਰ ਇੱਧਰ। ਰਾਤ ਜਾਣ ਦੀ ਸਲਾਹ ਸੀਗੀ, ਪਰ ਉੱਥੇ ਕੋਈ ਯਾਰ ਵੇਲੇ ਉਡੀਕ ਵੀ ਕਰੀ ਜਾਂਦਾ ਸੀਗਾ। ਪਰ ਇਹ ਅੰਕਲ ਸਾਨੂੰ ਬਹੁਤ ਵਧੀਆ ਲੱਗਿਆ। ਅੰਕਲ ਅਮਨ ਨੂੰ ਕਹਿੰਦਾ, ਕਹਿੰਦਾ ਜਿੰਨੇ ਦੇਣੇ ਕਹਿੰਦਾ ਉਨੇ ਦੇ ਦੀ। ਅਮਨ ਕਹਿੰਦਾ ਚੱਲ ਹਮ ਤਾਂ ਤਿੰਨ ਸੌ ਰੁਪਏ ਦੇਂਗੇ। ਇਹ ਹੈਗਾ ਲਾ ਰਿਵਰ ਰੀ ਵੀ ਰ।
ਪਤਾ ਨਹੀਂ ਰਿਵਰਸ ਰਿਵੀਰਸ, ਪੜ੍ਹ ਲਓ ਬਾਈ ਆਪੇ ਕੀ ਹੈ। ਇੱਥੇ ਸਮਾ ਇੱਥੇ ਅੰਕਲ ਬਹੁਤ ਵਧੀਆ ਮਹਿੰਦਰ ਸਿੰਘ, ਉਹਦਾ ਨੰਬਰ ਹੈ ਉੱਥੇ ਆਈ ਜਾਂਦਾ, ਤੇ ਉਹ ਤੁਸੀਂ ਆਪਣੇ ਹਿਸਾਬ ਨਾਲ ਪੜ੍ਹ ਕੇ ਗੱਲ ਕਰ ਲਿਓ। ਤੇ ਹੁਣ ਅੱਜ ਅਸੀਂ ਪਹੁੰਚਾਂਗੇ ਗੋਬਿੰਦ ਘਾਟ ਥੋੜੀ ਦੇਰ ਤੱਕ, ਤੇ ਉੱਥੋਂ ਫਿਰ ਪੈਦਲ ਦੀ ਚੜ੍ਹਾਈ ਸ਼ੁਰੂ ਕਰ ਦੇਣੀ ਹੈ। ਤਿਆਰੀ ਅਮਨ ਬਾਈ?
ਬਿਲਕੁਲ।
ਤੇ ਚੱਲਦੇ ਆਂ ਫਿਰ, ਕਰਦੇ ਆਂ ਅੱਗੇ ਦੀਆਂ ਗੱਲਾਂ ਬਾਤਾਂ। ਮੋਟਰਸਾਈਕਲ ਤਿਆਰ ਹੈ, ਬੰਨ ਬੁੰਨ ਲਿਆ ਤੇ ਫਿਰ ਰੈਡੀ ਹੁੰਦੇ ਆ ਚੱਲਣ ਵਾਸਤੇ ਜੀ। ਮੋਲੀ ਖੜੇ ਸੀਗੇ ਤੇ ਮੈਂ ਤੇ ਅਮਨ ਨੇ ਇੱਕ ਚੀਜ਼ ਨੋਟ ਕਰੀ, ਇਹ ਠੇਕਾ ਨਹੀਂ ਲਿਖਦੇ, ਇਹ ਲਿਖਦੇ ਆ ਸ਼ਰਾਬ ਦੀ ਦੁਕਾਨ, ਅੰਗਰੇਜ਼ੀ ਸ਼ਰਾਬ ਦੀ ਦੁਕਾਨ, ਫਰਿੱਜ ਕੀ ਠੰਡੀ ਬੀਅਰ ਉਪਲਬਧ ਹੈ ਅਮਨ। ਤੇ ਜਿਹੜੇ ਇਹਦੇ ਸ਼ੌਕੀਨ ਹੈ ਉਹ ਇਹ ਚੀਜ਼ ਦਾ ਆਨੰਦ ਲੈ ਸਕਦੇ ਆ, ਅਸੀਂ ਤਾਂ ਹੈ ਨਹੀਂ। ਚਲੋ ਤੇ ਆਪਾਂ ਜਾਣਾ ਤਾਂ ਨੂੰ ਇੱਧਰਲੇ ਵਾਲੇ ਪਾਸੇ ਨੂੰ, ਇੱਧਰ ਵਾਲੇ ਨੂੰ,
ਹਾਂ ਹਾਂ ਬਾਈ।
ਠੀਕ ਹੈ। ਤੇ ਆਉਂਦੇ ਹੋਏ ਆਪਾਂ ਜਾਵਾਂਗੇ ਇਸ ਰੋਡ ਨੂੰ, ਤੁੰਗਨਾਥ ਕੇਦਾਰਨਾਥ ਨੂੰ ਹੁੰਦੇ ਹੋਏ। ਮੂੰਹ ਬੰਨ ਕੇ ਹਨੂਮਾਨ ਜੀ ਦੇ ਮੰਦਿਰ ਦੇ ਬਾਹਰ ਬੈਠੇ ਸੀਗੇ ਤੇ ਸਵੇਰੇ ਸਵੇਰੇ ਚੱਲਣ 'ਚ ਮਜ਼ਾ ਆ ਰਿਹਾ। ਤੇ ਇਹ ਸੀਜ਼ਨ, ਇਹ ਮਤਲਬ ਇਹ ਦਿਨ ਬਹੁਤ ਵਧੀਆ ਯਾਤਰਾ ਵਾਸਤੇ। ਕਿਉਂ ਅਮਨ? ਇਹੋ ਦਿਨ ਮੈਂ ਕਿਹਾ ਇਹੋ ਸੀਜ਼ਨ ਕੈਸਾ ਇਹੋ ਵਾਲਾ ਜਿਹੜਾ ਚੱਲ ਰਿਹਾ,
ਬਹੁਤ ਵਧੀਆ ਬਾਈ, ਨਾ ਕੋਈ ਰਸ਼, ਨਾ ਕੋਈ ਫਾਲਤੂ ਕੇ ਜਾਮ।
ਨਾ ਕੋਈ ਰਸ਼ ਹੈ, ਨਾ ਕੋਈ ਫਾਲਤੂ ਦਾ ਜਾਮ ਹੈ, ਨਾ ਕੋਈ ਰਸ਼ ਹੈ, ਵਧੀਆ ਐਨ ਨਜ਼ਾਰੇ ਨਾਲ ਚਲੇ ਜਾ ਰਹੇ ਹਾਂ, ਆਨੰਦ ਲੈ ਰਹੇ ਹਾਂ। ਹੁਣ ਆ ਗਏ ਸੀ ਚੌਦਾਂ ਪੰਦਰਾਂ ਕਿਲੋਮੀਟਰ ਤੇ ਸਾਡਾ ਇੱਕ ਯਾਰ ਬੇਲੀ ਇੱਥੇ ਵਾਲਾ ਹੀ ਬਰਾਨ ਕਰ ਰਿਹਾ, ਉਹ ਕਹਿੰਦਾ ਕਦੇ ਕੁਛ ਲੈ ਜਾਓ, ਕਦੇ ਕੁਛ ਲੈ ਜਾਓ। ਚਲੋ ਇਹ ਵੀ ਪਿਆਰ ਹੀ ਹੁੰਦਾ ਹਨਾ। ਤੇ ਆਪਾਂ ਹੁਣ ਚੱਲਦੇ ਆ ਅੱਗੇ ਜਾ ਕੇ ਫਿਰ ਕਰਦੇ ਹਾਂ ਗੱਲਾਂ ਬਾਤਾਂ, ਝਾਕਾ ਵਾਕਾ ਆਲੇ ਦੁਆਲੇ ਦਾ ਤੁਹਾਨੂੰ ਮੈਂ ਦਿਖਾਉਂਦਾ। ਇਹ ਹੈਗਾ ਕੁਛ ਇਦਾਂ ਦਾ ਸੀਨ।
ਚੱਲ ਗਏ।
ਆਹਾ ਹਾ, ਕਿਆ ਬੱਦਲ ਹੈ, ਗਿਰਗਰਦਨ ਘਾਟ ਹੈ।
ਗਿੱਦੜ ਨਿਗਾਹ ਗਿੱਦੜ ਨਿਗਾਹ ਤੇ।
ਇੱਥੇ ਹੋਟਲ ਹੀ ਹੋਟਲ, ਹੋਟਲ ਹੀ ਹੋਟਲ ਤੁਹਾਨੂੰ ਮਿਲੂਗੇ।
ਸੁੱਕੀ ਬਾਈ।
ਹਾਂਜੀ, ਥੋੜ੍ਹੀ ਚੱਲ ਕੋਈ ਨਹੀਂ, ਕੋਈ ਨਹੀਂ। ਇਹ ਹੈਗੇ ਹਨੂੰਮਾਨ ਜੀ ਮਹਾਰਾਜ ਦਾ ਮੰਦਿਰ। ਇਹ ਪਤਾ ਨਹੀਂ ਬਾਈ ਦੀ ਫੋਟੋ ਕਿਸ ਦੀ ਲੱਗੀ ਆ, ਚਲੋ ਕੋਈ ਨਹੀਂ। ਇੱਥੇ ਆਪਾਂ ਬੈਠੇ ਸੀਗੇ, ਇੱਧਰੋਂ ਆਏ ਆ, ਇੱਧਰੋਂ ਚੱਲੇ ਆ ਤੇ ਚਲੋ ਜੀ ਚੱਲਦੇ ਆ ਫਿਰ। ਆਫ ਸੀਜ਼ਨ 'ਚ ਵੀ ਇਦਾਂ ਦੇ ਜਾਮ ਮਿਲ ਜਾਂਦੇ ਆ।
ਆਲੇ ਦੁਆਲੇ ਦਾ ਵਾਕਾ ਝਾਕਾ। ਉਹ ਉੱਥੇ ਕੁਛ ਹੋਇਆ ਲੱਗਦਾ, ਉੱਥੇ ਤੱਕ ਜਾਮ ਲੱਗਿਆ ਹੋਇਆ, ਸ਼ਾਇਦ ਲੈਂਡਸਲਾਈਡ ਨਾ ਹੋ ਗਈ ਹੋਵੇ। ਬਾਕੀ ਕੁਛ ਕਹਿ ਨਹੀਂ ਸਕਦੇ, ਦੇਖਦੇ ਹਾਂ। ਬਾਈ ਦੇਖੀ ਜਾਂਦਾ, ਹੋ ਕੀ ਰਿਹਾ ਇੱਧਰ। ਦੋਨੋਂ ਚੜਾ ਕੇ ਲਿਪਟਾ ਚਿਪਟੀ ਕਰਕੇ ਬੈਠੇ। ਰਸਤਾ ਖੁੱਲਣ ਦੀ ਉਡੀਕ ਕਰਦੇ ਨੌਜਵਾਨ। ਸਮਾਈਲ। ਨਹੀਂ ਤਾਂ ਨਹੀਂ ਤੰਗ ਹੈ ਵੀ, ਮਤਲਬ ਇਹ ਆਪਣੀ ਐਫ ਐਲ ਟੀ ਲਿਆ ਸਕਾ ਮੈਟਰੋ ਵਾਲੀ ਹਰ ਲਿਆ ਕਾ ਕਹਾਂਗੇ ਪਰਾਂ ਹੋ ਜਾਓ, ਮੈਂ ਕਰਦੇ ਹਾਂ ਆਪਣੇ ਆਪ ਸਾਫ।
ਜਾਣ ਦੋ ਫਿਰ ਕਿਆ
ਖੜੇ ਖੜੇ ਆਪਾਂ ਦੇਖੀ ਜਾਂਦੇ ਸੀਗੇ, ਸਾਡੀ ਨਜ਼ਰ ਪੈ ਗਈ ਝਰਨੇ ਤੇ। ਕੁਦਰਤ ਕੀ ਬਾਤ ਆ।
ਟਾਈਮ ਵੀ ਬਤਾ ਦਿਓ, ਇੰਨਾ ਟਾਈਮ ਹੋ ਗਿਆ ਖੜੇ ਨੂੰ ਜੀ।
ਸਾਨੂੰ ਤਕਰੀਬਨ ਹੋ ਗਏ ਅੱਧਾ ਘੰਟਾ ਹੋ ਗਿਆ ਮਨ ਹਨਾ।
ਹਾਂਜੀ ਹਾਂਜੀ।
ਇੱਧਰ ਬੁੱਕਲਾਂ ਮਾਰ ਕੇ ਪੰਜਾਬ ਦੇ ਨੌਜਵਾਨ ਖੜੇ ਆ ਤੇ ਉੱਥੇ ਜੇਸੀਬੀ ਚੱਲੀ ਜਾਂਦੀ ਆ, ਇਹ ਉਹ ਉੱਥੇ ਚੱਲ ਰਹੀ ਆ। ਰਸਤਾ ਖੋਲੂਗੀ ਤੇ ਆਪਾਂ ਅੱਗੇ ਚੱਲ ਜਾਂਗੇ। ਕੰਮ ਚੱਲੀ ਜਾਂਦਾ ਪੱਥਰ ਤੋੜਨ ਦਾ। ਪੱਥਰ ਪਤਾ ਨਹੀਂ ਆਪ ਗਿਰਿਆ, ਪਤਾ ਨਹੀਂ ਇਹਨਾਂ ਨੇ ਗੇਰੇ ਹੈਗਾ, ਪਰ ਚੱਲੀ ਜਾਂਦੇ ਆ ਕੰਮ। ਵਾਹ ਜੀ ਵਾਹ, ਚਲੋ ਕਰ ਲੈਣ ਦੋ ਕੰਮ। ਇੱਧਰ ਸਾਡੇ ਵਾਲੇ ਚਲਾਂ ਬਾਈ ਚੱਲ।
ਚਲੋ ਜੀ।
ਆਹਾ,
ਦੇਖਿਆ ਪਿੱਛੇ ਕਿੱਥੇ।
ਜੋਸ਼ੀ ਮੱਟ ਤੋਂ ਥੋੜ੍ਹਾ ਜਿਹਾ ਗਾਹਾਂ ਖੜੇ ਸੀਗੇ। ਕਿਉਂ ਖੜੇ ਸੀਗੇ? ਨਜ਼ਾਰਾ ਕੁਛ ਇਦਾਂ ਦਾ ਹੋ ਗਿਆ। ਕਿਆ ਬਾਤ ਹੈ, ਪ੍ਰਕਿਰਤੀ, ਕੁਦਰਤ। ਮੁੰਡਿਆਂ ਨੇ ਰੱਜ ਰੱਜ ਕੇ ਫੋਟੋਆਂ ਤਰਾਈਆਂ ਉਰੇ,
ਬਹੁਤ ਜੀ ਬਹੁਤ।
ਕਦੀ ਮੁੱਦੇ ਕਦੀ ਸਿੱਧੀ, ਐਂ ਖਿੱਚਦੇ ਐਂ ਖਿੱਚਦੇ, ਅਲੱਗ ਅਲੱਗ ਐਂਗਲਾਂ ਤੋਂ ਫੋਟੋਆਂ ਤਰਾਈਆਂ। ਇੰਨਾ ਪਾਣੀ ਚੱਲ ਰਿਹਾ ਤੇ ਜਮਾ ਠੰਡਾ ਮੌਸਮ ਹੋਇਆ ਪਿਆ। ਤੇ ਆਪਾਂ ਆਪਣੇ ਵਾਸਤੇ ਇਹ ਜੁਗਾੜ ਲੈ ਕੇ ਆਏ ਸੀਗੇ, ਸਾਡੀ ਦੋਨਾਂ ਦੀ ਫੋਟੋ ਫਿਰ ਇਹ ਖਿੱਚਦਾ ਆ। ਹੁਣ ਉਹ ਉਧਰ ਜਾਇਜ਼ਾ ਲੈਣ ਗਏ ਆ ਗਾਵਾਂ ਉਰੇ ਦੀਆਂ। ਨਾ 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 ਨੀਚੇ ਨਹੀਂ ਦੇਖਣਾ, ਨੀਚੇ ਨਹੀਂ ਦੇਖਣਾ।
ਆ ਜਾਓ ਵੀ, ਆ ਜਾਓ, ਆ ਜਾਓ, ਆ ਜਾਓ। ਬਣ ਰਹੀ ਬਾਤ ਵੈਸੇ ਤਾਂ। ਹਾਂ, ਰਾਤ ਵੀਡੀਓ ਸਟਾਪ ਕਰਨੀ ਕਿਆ ਹੁੰਦਾ ਬਾਈ, ਰਾਤ ਵੀਡੀਓ ਐਂਡ ਕਰਨੀ ਭੁੱਲ ਗਏ ਸੀ ਆਪਾਂ, ਤੇ ਅੱਜ ਐਂਡ ਕਰਨ ਲੱਗੇ ਆ। ਵੀ ਇਹ ਆਪਾਂ ਘਾਟ ਪਹੁੰਚ ਗਏ ਸੀਗੇ ਤੇ ਇੱਥੇ ਲੈ ਕਮਰਾ ਲੈ ਕੇ ਆਪਾਂ ਰੈਸਟ ਕਰ ਰਹੇ ਸੀ, ਥੱਕੇ ਥੋੜੇ ਜ਼ਿਆਦਾ ਸੀਗੇ, ਤਾਂ ਕਰਕੇ ਆਪਾਂ ਵੀਡੀਓ ਐਂਡ ਨਹੀਂ ਕਰ ਸਕੇ।